ਦੀਵਾਨ ਕੋਲੋਂ ਇੱਧਰ ਪ੍ਰੇਮ ਦਾ ਖਿੱਚਿਆ। ਗਰੀਬ ਨਵਾਜ ਮਹਾਰਾਜ ਦਾ ਸਾਹਮਣੇ ਦੀਵਾਨ ਹੋਵੇ ਤੇ ਸਿੱਖ ਲਾਗੋਂ ਦੀ ਕਿਵੇਂ ਭਲਾ ਲੰਘ ਜਾਏ। ਉਹਨੂੰ ਪਤਾ ਲੱਗਾ ਮੇਰੇ ਮਹਾਰਾਜ ਨੌਵੇਂ ਪਾਤਸ਼ਾਹ ਧਰਮ ਦੀ ਮੂਰਤ, ਸ਼ਾਂਤੀ ਦੇ ਪੁੰਜ, ਪ੍ਰੇਮ ਦੇ ਮੁਜੱਸਮੇ, ਡੁੱਬਦਿਆਂ ਨੂੰ ਤਾਰਨ ਵਾਲੇ ਦਾਤਾਰ ਜੀ ਆਏ ਹੋਏ ਨੇ। ਉਹਨੇ ਨਾਲ ਦਿਆਂ ਨੂੰ ਆਖਿਆ, ਸੱਜਣੋ, ਮੇਰੇ ਸਤਿਗੁਰ ਦਰਸ਼ਨ ਦਿੰਦੇ ਨੇ, ਨਾਲ ਦੀ ਨਾਲ ਤੁਰੇ ਜਾਓ, ਗੱਡਾ ਹੌਲੀ ਹੌਲੀ ਲੈ ਜਿਓ, ਮੈਂ ਹੁਣੇ ਮੱਥਾ ਟੇਕ ਕੇ ਸਤਿਗੁਰਾਂ ਨੂੰ ਤੁਹਾਡੇ ਨਾਲ ਭੱਜ ਕੇ ਮਿਲ ਪੈਣਾ। ਇੱਕ ਗੋੜੀ ਰੋੜੀ ਸੀ ਗੁੜ ਦੀ, 1.25 ਸੇਰ ਦੀ, ਉਹਨੇ ਚੁੱਕੀ, ਗਿਆ ਸਤਿਗੁਰਾਂ ਦੇ ਦਰਸ਼ਨਾਂ ਨੂੰ। ਲੀੜੇ ਕੱਪੜੇ ਲਿਬੜੇ ਸੀ, ਬੌਲਦਾਂ ਦੇ ਖੁਰਾਂ ਨਾਲ, ਗੱਡਿਆਂ ਦੇ ਪਹੀਆਂ ਨਾਲ ਮਿੱਟੀ ਉੱਡ ਉੱਡ।